ਇਹਦੀ ਜ਼ਿੰਦਗੀ ਕਿੱਥੋਂ ਡਿਸਟਰਬ ਹੁੰਦੀ ਹੈ? ਇਹਦੇ ਮਾਮੇ ਦੇ ਮੁੰਡੇ ਸੀਗੇ ਸੋਨੂ ਪੈਟਰੋਲ, ਉਹਨੂੰ ਸੋਨੂ ਪੈਟਰੋਲ ਕਹਿੰਦੇ ਸੀ, ਸੋਨੂ ਬਿਸ਼ਨੋਈ ਸੀ ਉਹਦਾ ਨਾਮ।
ਸੋਨੂੰ ਪਟਾ। ਹੂੰ
ਉਹ ਰਾਜਸਥਾਨ ਕਾਫੀ ਵਧੀਆ ਸਟੂਡੈਂਟ ਪੋਲਿਟਿਕਸ 'ਚੋਂ ਕਾਫੀ ਵਧੀਆ ਸੀਗੇ।
ਹੂੰ
ਉਹ ਅਸਲ 'ਚ ਉੱਥੇ ਸੰਗਰੀਆ 'ਚ ਯੂਨੀਵਰਸਿਟੀ ਦਾ ਇਲੈਕਸ਼ਨ ਜਿਤਾ ਕੇ ਆ ਰਹੇ ਸੀ।
ਹੂੰ
ਇੱਕ ਛੋਟੂ ਪਾਟ ਨਾਂ ਦਾ ਗੈਂਗਸਟਰ ਹੈ ਸਰਸੇ ਦਾ, ਉਹਨੇ ਰੰਮੀ ਮਛਾਣਾ, ਜਿਹੜਾ ਗੁਰਪ੍ਰੀਤ ਸੇਖੋਂ ਹੋਰਾਂ ਦਾ ਕੇਸ ਵਾਰ ਹੈ, ਇਹਨਾਂ ਦੀ ਗੈਂਗ ਦਾ ਆ, ਰੰਮੀ ਮਛਾਣੇ ਹੋਰਾਂ ਨੂੰ ਸੁਪਾਰੀ ਦਿੱਤੀ, ਉਹਨੇ ਇਹਦੇ ਮਾਮੇ ਦੇ ਮੁੰਡੇ ਮਾਰੇ।
ਹਾਂਜੀ ਹਾਂਜੀ ਹਾਂਜੀ।
ਇਹ ਉਦੋਂ ਰੋਪੜ ਜੇਲ੍ਹ 'ਚ ਸੀਗਾ 2014 'ਚ, 15 'ਚ, 14 'ਚ, ਹਾਂ।
ਲਾਰੈਂਸ ਦੇ ਮਾਮੇ ਦੇ।
ਉਸ ਟਾਈਮ ਤੋਂ ਇਹ ਡਿਸਟਰਬ ਹੋ ਗਿਆ। ਬਸ ਉਸ ਟਾਈਮ ਤੋਂ ਇਹਨੇ ਸੋਚ ਲਿਆ ਕਿ ਮੈਂ ਇਸੇ ਲਾਈਨ 'ਚ ਅੱਗੇ ਮੂਵ ਕਰਨਾ, ਬਦਲਾ ਲੈਣਾ।
ਬਦਲਾ ਲੈਣਾ।
ਤਾਂ ਹੀ ਇਹ 2015 'ਚ ਭੱਜਿਆ ਸੀ, ਨੇਪਾਲ ਤੋਂ ਹਥਿਆਰ ਲੈ ਕੇ ਆਇਆ, ਲੇਕਿਨ ਇਹ ਫੜਿਆ ਗਿਆ।
ਹੂੰ ਹੂੰ
ਉਦੋਂ ਇਹ ਰੰਮੀ ਮਛਾਣੇ ਨੂੰ ਹੀ ਮਾਰਨਾ ਚਾਹੁੰਦਾ ਸੀ।
ਇਹਨੇ ਪਲਾਨ ਪੂਰਾ ਬਣਾਇਆ ਹੋਇਆ ਸੀ।
ਉਸ ਟਾਈਮ ਤੋਂ ਬਾਅਦ ਡਿਸਟਰਬ ਹੋਇਆ ਜੋ ਸੁਣਨ ਜਾਂਦਾ।
ਇਹ ਕਿਸੇ ਨੂੰ ਕਾਪੀ ਕਰਕੇ ਆਇਆ, ਕਿਸੇ ਨੂੰ ਦੇਖਦਾ ਸੀ ਜਾਂ ਮਨ ਦੇ ਵਿੱਚ ਸੀ ਵੀ ਗੈਂਗਸਟਰ ਬਣਨਾ, ਜਾਂ ਸਟੂਡੈਂਟ ਪੋਲਿਟਿਕਸ ਤੋਂ ਚੱਲਦਾ ਜਾਂਦਾ?
ਨਹੀਂ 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 ਭਾਜੀ, ਜਦੋਂ ਇਹਦੀ ਚੰਡੀਗੜ੍ਹ ਲੜਾਈਆਂ ਸ਼ੁਰੂ ਹੋਈਆਂ ਨੇ, ਇਹਨੂੰ ਐਂ ਸੀ ਵੀ ਛੋਟੀ ਮੋਟੀ ਲੜਾਈਆਂ ਨੇ, ਹੋ ਵੀ ਗਈਆਂ, ਜੇ ਮੈਂ ਅੰਦਰ ਚਲਾ ਵੀ ਗਿਆ ਮੈਂ ਆ ਜਾਊਂਗਾ।
ਹੂੰ
ਲੇਕਿਨ ਜਦੋਂ ਸੋਨੂ ਹੋਰਾਂ ਦਾ ਮਰਡਰ ਹੋ ਜਾਂਦਾ, ਉਸ ਤੋਂ ਬਾਅਦ ਇਹ ਇਸ ਲਾਈਨ 'ਚੋਂ ਭੱਜ ਜਾਂਦਾ ਜੇਲ੍ਹ 'ਚੋਂ। ਉਸ ਤੋਂ ਬਾਅਦ ਇਹ ਹੋਰ ਵੱਡਾ ਗੈਂਗਸਟਰ ਬਣ ਜਾਂਦਾ ਹੈ ਭੱਜਣ ਤੋਂ ਬਾਅਦ। ਫਿਰ ਇਹਨੇ ਮਰਡਰ ਕਰਾਉਣੇ ਸ਼ੁਰੂ ਕਰਤੇ ਜਦੋਂ ਸੰਪਤ ਨਹਿਰਾ ਦੀ ਐਂਟਰੀ ਹੁੰਦੀ ਹੈ।
ਹੂੰ
ਸੰਪਤ ਨਹਿਰਾ ਨੇ ਟੀਨੂ ਨੂੰ ਹਸਪੀਟਲ 'ਚੋਂ ਭਜਾਇਆ, ਪੁਲਿਸ ਕਸਟਡੀ 'ਚੋਂ, ਪੰਚਕੂਲਿਓਂ, ਠੀਕ ਹੈ ਜੀ।
ਹਾਂਜੀ। ਹੂੰ
ਉਸ ਤੋਂ ਬਾਅਦ ਸੰਪਤ ਤੇ ਟੀਨੂ ਨੇ ਇਹਦੇ ਪਿੱਛੇ ਮਰਡਰ ਕਰਨੇ ਸ਼ੁਰੂ ਕਰਤੇ। ਉਸ ਤੋਂ ਬਾਅਦ ਕੰਮ ਚੱਲ ਪਿਆ।
ਹੂੰ
ਸੰਪਤ ਨਹਿਰਾ।
ਸੰਪਤ ਨਹਿਰਾ। ਵਿੱਕੀ ਮਿੱਡੂਖੇੜਾ ਨਾਲ ਕਿੰਨਾ ਕੁ ਪਿਆਰ ਸੀ ਲਾਰੈਂਸ ਦਾ?
ਵਿੱਕੀ ਮਿੱਡੂਖੇੜਾ ਪਹਿਲਾਂ ਤਾਂ ਜਦੋਂ ਇਹ ਸੋਪੂ ਪਾਰਟੀ 'ਚ ਸੀ, ਇਹਨਾਂ ਦਾ ਸੀਨੀਅਰ ਸੀ ਅਤੇ ਇਹਨਾਂ ਦਾ ਕਾਫੀ ਆਪਸ 'ਚ ਪ੍ਰੇਮ ਪਿਆਰ ਸੀ ਪਰਸਨਲੀ ਵੀ।
ਹੂੰ ਇੱਕ ਵੀਡੀਓ ਵੀ ਬੜੀ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਲਾਰੈਂਸ ਬਿਸ਼ਨੋਈ ਬੜੀ ਛੋਟੀ ਉਮਰ ਦਾ ਲੱਗਾ ਪ੍ਰਧਾਨ ਬਣਾ ਰਿਹਾ ਮੇਰਾ ਵੱਡਾ।
ਪ੍ਰਧਾਨ ਬਣਾ ਰਹੇ ਨੇ ਇਹਨੂੰ। ਉਹ 2010 ਦੀ ਵੀਡੀਓ ਹੈ ਉਹ, 2010 9 ਦੀ ਵੀਡੀਓ ਹੈ ਉਹ, 9-10 ਦੀ, ਕਿਉਂਕਿ ਉਸ ਟਾਈਮ 9-10 'ਚ ਹੀ ਵਿੱਕੀ ਮਿੱਡੂਖੇੜਾ ਸੋਪੂ 'ਚ ਸੀਗਾ, ਪੂਰਾ ਐਕਟਿਵ ਸੀ ਸੋਪੂ 'ਚ।
2010। ਹੂੰ ਹੂੰ ਹੂੰ
ਹਾਂਜੀ।
ਤੁਸੀਂ ਉਦੋਂ ਉਸ ਕਾਲਜ 'ਚ ਸੀ ਜਾਂ ਉਸ ਤੋਂ ਬਾਅਦ?
ਨਹੀਂ, ਮੈਂ 2013 'ਚ ਆਇਆ, 12 'ਚ।
ਅੱਛਾ,
ਉਸ ਟਾਈਮ ਇਹ ਮਤਲਬ ਕਾਲਜ 'ਚੋਂ ਤਾਂ ਹਟ ਗਿਆ ਸੀ, ਲੇਕਿਨ ਇਹ ਕਾਲਜ ਆਉਂਦਾ ਸੀ।
ਕਾਲਜ ਆਉਂਦਾ ਰਹਿੰਦਾ ਸੀ।
DAV ਇਹਦਾ ਪਿਆਰ ਸੀ, DAV ਤਾਂ ਇਹਦੀ, DAV ਤਾਂ ਇਹਨੇ ਆਉਣਾ ਹੀ ਆਉਣਾ, ਹਫ਼ਤੇ 'ਚ 2-3 ਗੇੜੇ ਹੈ ਸੀ ਇਹਦੇ।
ਹੂੰ
ਹਾਂਜੀ।
ਤੇ ਤੁਸੀਂ ਦੇਖਦੇ ਸੀ, ਤੁਸੀਂ ਕੀ ਫੋਲੋ ਕਰਦੇ ਸੀ?
ਭਾਜੀ ਉਸ ਟਾਈਮ ਤਾਂ ਐਂ ਲੱਗਦਾ ਸੀ ਵੀ ਯਾਰ ਕਿੱਡੀ ਚੜ੍ਹਾਈ ਆ ਬੰਦੇ ਦੀ ਯਾਰ, ਠੀਕ ਹੈ ਜੀ। ਅਤੇ ਬਾਕੀ ਭਾਜੀ ਕੀ ਕਹਿੰਦੇ ਨੇ, ਉਸ ਟਾਈਮ ਹੈ ਵੀ ਚੀਜ਼, ਮਤਲਬ ਬੰਦੇ ਦੀ ਉਮਰ ਐਸੀ ਹੁੰਦੀ ਹੈ, ਬੰਦੇ ਨੂੰ ਇਹ ਚੀਜ਼ਾਂ ਅਟਰੈਕਟ ਕਰਦੀਆਂ ਨੇ, ਪੋਜ਼ੀਟਿਵ ਵੀ ਕਰਦੀਆਂ ਨੇ, ਨੈਗੇਟਿਵ ਵੀ ਕਰਦੀਆਂ ਨੇ।
ਅਟਰੈਕਟ ਕਰਦੀ ਹੈ। ਹੂੰ
ਹੋ ਸਕਦਾ ਭਾਜੀ ਉਦੋਂ ਮੈਨੂੰ ਨੈਗੇਟਿਵ ਕਰ ਗਈਆਂ, ਜਿਹਨੂੰ ਪੋਜ਼ੀਟਿਵ ਕਰ ਜਾਂਦੀਆਂ ਨੇ, ਉਹ ਆਪਣੀ ਜ਼ਿੰਦਗੀ 'ਚ ਚੰਗਾ ਰਹਿੰਦਾ ਭਾਜੀ, ਚੰਗਾ ਇਨਸਾਨ ਬਣ ਜਾਂਦਾ।
ਹੂੰ ਹੂੰ
ਮੈਂ ਭਾਜੀ ਚੰਗਾ ਇਨਸਾਨ ਬਣਦੇ ਬਣਦੇ ਸ਼ਾਇਦ ਮੈਂ ਕਨਫਿਊਜ਼ ਸੀਗਾ, ਮੈਂ ਫਸ ਗਿਆ ਮਾੜੀ ਦੋਸਤੀ ਕਰਕੇ। ਜੇ ਮੈਂ ਉਹ ਦੋਸਤੀ ਨਾ ਰੱਖਦਾ, ਚਾਹੇ ਨਾ ਮੇਰੇ ਬਚਪਨ ਦਾ ਦੋਸਤ ਸੀਗਾ, ਉਹ ਭਗੌੜਾ ਸੀਗਾ, ਮੈਨੇ ਇੱਥੇ ਵੀ ਰੱਖਿਆ ਘਰ ਉਹ, ਤਾਂ ਉਹ ਮੇਰੀ ਤਾਂ ਕੀ ਕਹਿੰਦੇ ਨੇ, ਉਹ ਉਸ ਟਾਈਮ ਭਾਜੀ ਬੰਦਾ ਉਵੇਂ ਨਹੀਂ ਸੋਚਦਾ।
ਹੂੰ
ਚਲੋ ਹੁਣ ਅੱਜ ਤਾਂ ਹੁਣ ਯਾਰੀ ਪਿੱਛੇ ਜੇਲ੍ਹ ਹੀ ਕੱਟ ਲਈ, ਨਵ ਤਾਂ ਚਲੋ ਹੈ ਹੀ ਇੱਥੋਂ ਦਾ ਸਮਾਣੇ ਦਾ, ਉਹ ਤਾਂ ਹਮੇਸ਼ਾ ਹੀ ਰਹੇਗਾ ਕਿਉਂਕਿ ਬਚਪਨ ਦਾ ਦੋਸਤ ਹੈ।
ਹੂੰ ਤੁਹਾਡਾ ਕੇਸ ਅਜੇ ਵੀ ਚੱਲ ਰਿਹਾ?
ਕੇਸ ਚੱਲ ਰਿਹਾ ਭਾਜੀ, ਗਵਾਹੀਆਂ ਹੋ ਗਈਆਂ ਵੈਸੇ ਕੇਸ 'ਚ।
ਹੂੰ
ਹਾਂਜੀ।
ਗਵਾਹ ਸੁਣਿਆ ਡਰ ਵੀ ਗਏ ਤੁਹਾਡੇ ਤੋਂ?
ਸਾਡੇ ਤੋਂ ਤਾਂ ਭਾਜੀ ਕੀ ਡਰੇ ਨੇ, ਉਹਨਾਂ ਨੇ ਕਿਸੇ ਨੂੰ ਪਹਿਚਾਣਿਆ ਨਹੀਂ, ਉਹਨਾਂ ਦੀ ਸ਼ਾਇਦ ਉਹਨਾਂ ਨੇ ਨਾ ਦੇਖਿਆ ਹੋਵੇ ਕਿਸੇ ਨੂੰ। ਉਹ ਕਹਿੰਦੇ ਵੀ ਅਸੀਂ ਕਿਸੇ ਨੂੰ ਪਹਿਚਾਣਦਾ ਨਹੀਂ ਮੈਂ ਕਿਸੇ ਨੂੰ।
ਹੂੰ
ਇਸ ਨੌਕਰ ਦੀ ਗੋਲੀ ਲੱਗੀ ਸੀ, ਉਹ ਮੇਨ ਗਵਾਹ ਸੀ ਨਾ, ਉਹੀ ਕੰਪਲੇਨੈਂਟ ਸੀ।
ਹੂੰ
ਹਾਂਜੀ।
ਇਹ ਰੌਲਾ ਕਿਸ ਤਰੀਕੇ ਨਾਲ ਹੋਇਆ ਲਾਰੈਂਸ ਤੇ, ਜੇ ਆਪਾਂ ਗੱਲ ਕਰਦੇ ਹਾਂ ਦੂਜੇ ਪਾਸੇ ਦਵਿੰਦਰ ਬੰਬੀਹਾ ਦਾ, ਇਹ ਆਪ?
ਛੋਟੂ ਭਾਟ ਤੋਂ ਹੀ, ਜਿਹੜੇ ਛੋਟੂ ਭਾਟ ਦੀ ਮੈਂ ਤੁਹਾਨੂੰ ਗੱਲ ਦੱਸ ਰਿਹਾ,
ਹੂੰ
ਰੰਮੀ ਮਛਾਣੇ ਵਾਲਾ ਮਰਡਰ ਤਾਂ ਹੋ ਜਾਂਦਾ।
ਹੂੰ
ਉਸ ਤੋਂ ਬਾਅਦ ਛੋਟੂ ਭਾਟ ਦਵਿੰਦਰ ਹੋਰਾਂ ਨੂੰ, ਦਵਿੰਦਰ, ਬੰਟੀ, ਜੰਪੀ, ਇਹਨਾਂ ਨੂੰ ਲਾਰੈਂਸ ਦੀ ਸੁਪਾਰੀ ਦੇ ਦਿੰਦਾ।
ਲਾਰੈਂਸ ਦੀ ਸੁਪਾਰੀ ਦਿੱਤੀ।
ਹਾਂਜੀ, ਵੀ ਕਚਹਿਰੀਆਂ 'ਚ ਆਏਗਾ ਸਰਸੇ, ਵੀ ਤੁਸੀਂ ਮਾਰ ਦਿਓ ਇਹਨੂੰ। ਇਹਨਾਂ ਨੂੰ ਹਥਿਆਰ ਮੰਗਾ ਕੇ ਦਿੱਤੇ ਤਕੜੇ, ਰਾਈਫਲ ਵੀ ਦਿੱਤੀ ਇੱਕ ਬੜੀ ਤਕੜੀ, M1 grand rifle ਹੁੰਦੀ ਹੈ ਬੜੀ ਤਕੜੀ, ਉਹ ਵੀ ਦਿੱਤੀ ਦਵਿੰਦਰ ਹੋਰਾਂ ਨੂੰ ਇਹਨੇ ਛੋਟੂ ਭਾਟ ਨੇ ਪ੍ਰੋਵਾਈਡ ਕਰਾਈ, 50-60 ਲੱਖ ਰੁਪਏ ਦਿੱਤਾ। ਲਾਰੈਂਸ ਪੇਸ਼ੀ 'ਤੇ ਨਹੀਂ ਆਇਆ। ਇਹਨੇ ਫਿਰ ਕੀ ਕੀਤਾ ਛੋਟੂ ਭਾਟ ਨੇ, ਇੱਕ ਲਾਰੈਂਸ ਦਾ ਨਾ ਦੋਸਤ ਸੀਗਾ ਚਟਾਲੇ ਪਿੰਡ ਦਾ ਮੁੰਡਾ, ਬਹੁਤ ਤਕੜੇ ਘਰ ਦਾ ਮੁੰਡਾ ਸੀ। ਇਹਨੇ ਕੀ ਕਰਿਆ ਵੀ ਇਹ ਸਪੋਰਟਰ ਹੈ, ਉਹ ਮਰਵਾਤਾ ਦਵਿੰਦਰ ਹੋਰਾਂ ਤੋਂ, ਉਹ ਮਰਵਾਤਾ। ਉਹ ਲਾਰੈਂਸ ਦਾ ਬਹੁਤ ਖਾਸ ਸੱਜਣ ਸੀਗਾ, ਨਾਲੇ ਲਾਰੈਂਸ ਨੂੰ ਐਂ ਵੀ ਹੋਇਆ ਵੀ ਮੈਨੂੰ ਮਾਰਨ ਆ ਰਹੇ ਸੀਗੇ, ਵੀ ਮੇਰੀ ਸੁਪਾਰੀ ਦਿੱਤੀ ਸੀ, ਵੀ ਪਹਿਲਾਂ ਮੇਰੇ ਮਾਮੇ ਦਾ ਮੁੰਡਾ ਮਰਵਾ ਰੱਖਿਆ ਇਹਨੇ, ਤਾਂ ਕਰਕੇ ਦਵਿੰਦਰ ਹੋਰਾਂ ਨਾਲ ਦੁਸ਼ਮਣੀ ਪਈ ਹੈ ਇਹਦੀ।
ਮਤਲਬ ਟਾਰਗੇਟ ਹਮੇਸ਼ਾ ਸੌਫਟ ਬੰਦਾ ਹੀ ਹੁੰਦਾ,
ਉਹ ਮੁੰਡਾ ਕਿਸੇ ਕੰਮ 'ਚ ਨਹੀਂ ਸੀ ਭਾਜੀ,
ਕਿਉਂਕਿ ਤੁਸੀਂ ਪਹਿਲਾਂ ਕਿਹਾ ਸਿੱਧੂ ਮੂਸੇਵਾਲੇ ਦੀ ਗੱਲ ਵੀ ਸੌਫਟ ਟਾਰਗੇਟ, ਉੱਦਾਂ ਹੀ ਆਮ ਮੁੰਡੇ ਨੂੰ ਸੌਫਟ ਟਾਰਗੇਟ ਬਣਾ ਕੇ ਉਹਨੂੰ।
ਸੌਫਟ ਟਾਰਗੇਟ। ਹੁਣ ਭਾਜੀ ਅੱਜ ਦੇ ਟਾਈਮ 'ਚ ਚਾਹੇ ਮੇਰੇ 'ਤੇ ਗੈਂਗਸਟਰ ਦਾ ਠੱਪਾ ਲੱਗਿਆ ਹੋਇਆ, ਮੈਂ ਤਾਂ ਗੈਂਗਸਟਰਾਂ ਤਰ੍ਹਾਂ ਰਹਿੰਦਾ ਨਹੀਂ, ਤਾਂ ਕੱਲ੍ਹ ਨੂੰ ਜੇ ਚਾਹਣ ਕੋਈ ਦੂਜੀ ਗੈਂਗ ਵਾਲੇ ਭਾਜੀ ਮੈਂ ਸੌਫਟ ਟਾਰਗੇਟ ਆ, ਮੈਨੂੰ ਤਾਂ ਚਾਹੇ ਮੋੜ 'ਤੇ ਗਏ ਨੂੰ ਮਾਰ ਦੇਣ,
ਹੂੰ
ਮੈਂ ਉਹਨਾਂ ਲਈ ਸੌਫਟ ਟਾਰਗੇਟ ਆ।
ਹੂੰ
ਜਿਹੜਾ ਬੰਦਾ ਇਹ ਲਾਈਨ 'ਚ ਹੈ, ਭੱਜਿਆ ਫਿਰਦਾ, ਹਥਿਆਰ ਰੱਖ ਰੱਖੇ ਨੇ, ਉਹ ਬੰਦੇ ਤੋਂ ਫਿਰ ਵੀ ਬੰਦਾ ਕਹਿੰਦਾ ਨਹੀਂ ਯਾਰ ਵੀ ਇਹ ਬੰਦਾ ਯਾਰ ਅੱਗੋਂ ਮਾਰ ਵੀ ਸਕਦਾ। ਭਾਜੀ ਸਿਰਫ ਇੱਕ ਸਟੇਟਸ ਪਾਉਣ ਲਈ ਮਰਡਰ ਹੁੰਦੇ ਨੇ ਅੱਜ ਦੇ ਟਾਈਮ 'ਚ।
ਸਿਰਫ ਫੇਸਬੁੱਕ ਤੇ ਸਟੇਟਸ ਪਾਉਣ ਲਈ?
ਹਾਂਜੀ, ਕਿਸੇ ਨੂੰ ਵੀ ਮਾਰ ਦਿੰਦੇ ਨੇ, ਉਹਨੂੰ ਬਣਾ ਦਿੰਦੇ ਨੇ ਇਹ ਗੈਂਗ ਦਾ ਬਹੁਤ ਤਕੜਾ ਗੈਂਗਸਟਰ ਸੀ, ਪਰ ਉਹ ਨਹੀਂ ਹੁੰਦਾ, ਉਹ ਤਾਂ ਥੋੜ੍ਹਾ ਬਹੁਤਾ ਲੈਣ ਦੇਣ ਹੁੰਦਾ, ਉਹ ਸੌਫਟ ਟਾਰਗੇਟ ਹੁੰਦਾ ਬਸ।
ਗੁਰਲਾਲ ਭਲਵਾਨ, ਗੁਰਲਾਲ ਬਰਾੜ।
ਭਾਜੀ ਨਹੀਂ, ਗੁਰਲਾਲ ਬਰਾੜ ਭਾਜੀ ਸੌਫਟ ਟਾਰਗੇਟ ਹੀ ਸੀ।
ਪਹਿਲਾਂ ਗੁਰਲਾਲ ਬਰਾੜ ਮਰਦਾ, ਉਹਦਾ ਬਦਲਾ।
ਗੁਰਲਾਲ ਬਰਾੜ ਭਾਜੀ ਇੰਨਾ ਚੰਗਾ ਇਨਸਾਨ ਸੀ ਨਾ, ਨਾ ਭਾਜੀ ਉਹਦਾ ਕੋਈ ਲਿੰਕ ਸੀ ਕਿਸੇ ਨੇ, ਮਤਲਬ ਪਹਿਲਾਂ ਲਾਰੈਂਸ ਹੋਰਾਂ ਨਾਲ ਰਿਹਾ ਉਹ ਜਦੋਂ ਪੜ੍ਹਦਾ ਸੀ ਉੱਥੇ, ਲੇਕਿਨ ਭਾਜੀ ਉਹਦਾ ਬਦਮਾਸ਼ੀ ਨਾਲ ਕੋਈ ਲਿੰਕ ਹੀ ਨਹੀਂ ਸੀ। ਉਹ ਤਾਂ ਭਾਜੀ ਜਿੰਮ ਜੁੰਮ ਲਾਉਣ ਵਾਲਾ, ਬੋਡੀ ਬਿਲਡਿੰਗ ਵਾਲਾ ਮੁੰਡਾ ਸੀਗਾ। ਉਹ ਤਾਂ ਆਪਣੀ ਜਿੰਮ ਖੋਲ੍ਹਣੀ ਚਾਹੁੰਦਾ ਸੀਗਾ ਚੰਗੀ। ਉਹ ਤਾਂ ਚੰਡੀਗੜ੍ਹ ਰਹਿੰਦਾ ਸੀ, ਆਪਣਾ ਇੰਜੋਏ ਕਰਦਾ ਸੀ।
ਹੂੰ
ਉਹ ਤਾਂ ਭਾਜੀ ਇਹਨਾਂ ਨੇ ਕੀ ਕੀਤਾ, ਜਿਹੜੇ ਜਿਨ੍ਹਾਂ ਤੋਂ ਮਰਵਾਇਆ ਚਸਕੇ ਹੋਰਾਂ ਤੋਂ, ਇੱਕ ਅਮਨਾ ਸੀਗਾ, ਅਮਨਾ ਤਾਂ ਮਾਰ ਹੀ ਦਿੱਤਾ ਇਹਨਾਂ ਨੇ, ਗੋਲਡੀ ਨੇ ਮਰਵਾ ਹੀ ਦਿੱਤਾ।
ਹੂੰ ਹੂੰ।
ਅਤੇ ਚਸਕਾ ਅਤੇ ਅਮਨ ਇਹ ਖੋਹਣ ਤਾਂ ਬਾਈਕ ਆਏ ਸੀਗੇ। ਇਹਨਾਂ ਨੇ ਦੇਖਿਆ ਗੁਰਲਾਲ ਬਰਾੜ ਪਾਰਾ ਕਲੱਬ ਅੱਗੇ ਖੜ੍ਹਾ। ਇਹਨਾਂ ਨੇ ਫੋਨ ਕੀਤਾ ਇਹਨੂੰ ਲੱਕੀ ਪਟਿਆਲਾ ਨੂੰ, ਲੱਕੀ ਨੇ ਕਹਿ ਤਾ ਮਾਰ ਦਿਓ। ਐਵੇਂ ਮਾਰਿਆ ਇਹਨਾਂ ਦਾ, ਲਾਟਰੀ ਲੱਗ ਗਈ ਇਹਨਾਂ ਦੀ, ਸਮਝੇ ਜੀ?
ਅੱਛਾ, ਇਸ ਤਰੀਕੇ ਨਾਲ ਮਾਰਿਆ।
ਇਸ ਤਰੀਕੇ ਨਾਲ ਮਾਰਿਆ। ਉਹ ਆਏ ਤਾਂ ਬਾਈਕ ਖੋਹਣ ਸੀਗੇ ਕਿਸੇ ਕੰਮ ਕਰਨ ਲਈ। ਉਹਨਾਂ ਨੇ ਦੇਖਿਆ ਗੁਰਲਾਲ ਬਰਾੜ ਖੜ੍ਹਾ, ਉਹਨਾਂ ਨੇ ਫੋਨ ਕੀਤਾ ਕਿ ਗੁਰਲਾਲ ਬਰਾੜ ਖੜ੍ਹਾ, ਉਹ ਗੁਰਲਾਲ ਬਰਾੜ ਨੂੰ ਮਾਰ ਗਏ।
ਗੋਲਡੀ ਨਾਲ ਬਦਲਾ ਲੈਣ ਜਾਂ ਗੋਲਡੀ?
ਗੋਲਡੀ ਤਾਂ ਭਾਜੀ ਉਦੋਂ ਇਸ ਲਾਈਨ 'ਚ ਆਇਆ ਹੀ ਨਹੀਂ ਸੀ। ਗੋਲਡੀ ਦੀ ਤਾਂ ਐਂਟਰੀ ਗੁਰਲਾਲ ਬਰਾੜ ਦੇ ਮਰਡਰ ਤੋਂ ਬਾਅਦ ਹੋਈ ਹੈ। ਉਹ ਤਾਂ ਕੈਨੇਡਾ ਸੀ ਵਧੀਆ, ਉਹਦੇ ਕੋਲ ਆਪਦੇ ਦੋ ਟਰੱਕ ਸੀਗੇ ਭਾਜੀ। ਉਹਦਾ ਭਰਾ ਮਰਨ ਤੋਂ ਬਾਅਦ ਉਹਨੇ ਆਪਦੇ ਦੋਨੋਂ ਟਰੱਕ ਵੇਚੇ, ਇਸ ਲਾਈਨ 'ਚ ਕੁੱਦ ਗਿਆ ਸਿੱਧਾ।
ਗੁਰਲਾਲ ਦਾ ਬਦਲਾ ਲੈਣ ਵਾਸਤੇ ਉਹ ਲਾਈਨ 'ਚ ਆਇਆ ਸੀ, ਪਹਿਲਾਂ ਨਹੀਂ ਸੀ?
ਹਾਂਜੀ। ਨਹੀਂ।
ਪਹਿਲਾਂ ਇਕੱਲਾ ਲਾਰੈਂਸ ਹੀ ਸੀਗਾ ਜੋ ਵੀ ਸੀ।
ਹਾਂਜੀ।